ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਵਾ ਕਿ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਜਿਹੜਾ ਵੀ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦਾ ਜਿਹੜਾ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੱਖਿਆ ਵਾ ਟਾਰਗੇਟ, ਜਿਹੜਾ ਮਿੱਥਿਆ ਕਿ ਤੇਰਾਂ ਜ਼ੀਰੋ ਜਿਹੜੀ ਅਸੀਂ ਖੜਨੀਆਂ ਵਾ। ਤੇਰਾਂ ਜ਼ੀਰੋ ਕਿਵੇਂ ਖੜਨੀਆਂ ਔਰ ਉਹਦਾ ਕਾਰਨ ਤੇਰਾਂ ਜ਼ੀਰੋ ਪਤਾ ਕਿ ਜਿਵੇਂ ਪਿਛਲੀਆਂ ਸੱਤਰ ਸਾਲ ਤੋਂ ਸਰਕਾਰਾਂ ਨੇ ਜਿਵੇਂ ਕੁਝ ਕੀਤਾ ਹੀ ਨਹੀਂ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਸੱਤਰ ਸਾਲਾਂ ਵਿੱਚ ਨਹੀਂ ਆਇਆ, ਉਹ ਦੋਵਾਂ ਸਾਲਾਂ ਸਾਲਾਂ ਵਿੱਚ ਜਿਹੜਾ ਕਰਕੇ ਵਿਖਾਤਾ, ਟਿੱਬਿਆਂ 'ਤੇ ਪਾਣੀ ਪਹੁੰਚਾਤਾ, ਇਕਤਾਲੀ ਬਤਾਲੀ ਹਜ਼ਾਰ ਸਰਕਾਰੀ ਨੌਕਰੀ ਦੇਤੀ, ਕੱਚੇ ਮੁਲਾਜ਼ਮ ਪੱਕੇ ਕੀਤੇ, ਬਿਜਲੀ ਦੇ ਬਿੱਲ ਨੱਬੇ ਪਰਸੈਂਟ ਜਿਹੜੇ ਆ ਵੀ ਨੱ ਬਿਜਲੀ ਦੇ ਬਿੱਲ ਜਿਹੜੇ ਆ ਉਹ ਜ਼ੀਰੋ ਆ ਰਹੇ ਆ, ਲੋਕਾਂ ਨੂੰ ਸੁੱਖ ਦਾ ਸਾਹ ਜਿਹੜਾ ਉਹ ਮਿਲਣ ਲੱਗ ਗਿਆ, ਘਰ ਘਰ ਰਾਸ਼ਨ ਪਹੁੰਚਾਤਾ, ਅਨੇਕਾਂ ਕੰਮ ਗਿਣਾਉਣ ਲੱਗਾ ਤੇ ਵੀਡੀਓ ਬਹੁਤ ਲੰਮੀ ਹੋ ਜਾਊਗੀ ਜੇ ਮੈਂ ਉਹਨਾਂ ਦੇ ਜਿਹੜੇ ਦੋ ਸਾਲ ਦੇ ਜਿਹੜੇ ਕਾਰਜਕਾਲ ਦੇ ਦੌਰਾਨ ਜਿਹੜੇ ਕੀਤੇ ਕੰਮ ਆ ਜੇ ਗਿਣਾਉਣ ਲੱਗਾ ਬਹੁਤ ਟਾਈਮ ਲੱਗ ਜਾਏਗਾ। ਤੇ ਮਾਨ ਸਾਹਿਬ ਨੇ ਜੋ ਕਰਕੇ ਵਿਖਾਤਾ ਉਹ ਕੋਈ ਕਰਕੇ ਨਹੀਂ ਵਿਖਾ ਸਕਦਾ। ਰਹੀ ਗੱਲ ਵਿਰੋਧੀ ਪਾਰਟੀਆਂ ਦੇ ਜਿਹੜੇ ਐਮ ਪੀ ਆ, ਸ਼ਾਇਦ ਤਾਜ਼ੀ ਜਿਹੜੀ ਗੱਲ ਆ ਜਾਂ ਲਾ ਲਓ ਵੀ ਰਿਪੋਰਟ ਆ, ਜਿੱਦਾਂ ਜਿਸ ਦਿਨ ਦਾ ਸੀਐਮ ਸਾਹਿਬ ਨੇ ਤੇਰਾਂ ਜ਼ੀਰੋ ਕਿਹਾ ਵਾ ਕਿ ਪੰਜਾਬ ਦੇ ਵਿੱਚੋਂ ਤੇਰਾਂ ਜ਼ੀਰੋ ਆਮ ਆਦਮੀ ਪਾਰਟੀ ਜਿਹੜੀ ਆ ਵੀ ਉਹ ਖੜੂਗੀ ਸੀਟਾਂ, ਉਸ ਉਸ ਦਿਨ ਤੋਂ ਲੈ ਕੇ ਅੱਜ ਤੱਕ ਵਿਰੋਧੀ ਪਾਰਟੀਆਂ ਵੱਲੋਂ ਕੋਈ ਐਮਪੀ ਦੀ ਸੀਟ ਤੇ ਲੜ ਨਹੀਂ ਦਿਆ, ਮੈਦਾਨ ਵਿੱਚ ਨਹੀਂ ਕੋਈ ਆਉਣ ਦਿਆ ਕਿ ਸੀਐਮ ਸਾਹਿਬ ਨੇ ਜਿਹੜਾ ਤੇਰਾਂ ਜ਼ੀਰੋ ਕਿਹਾ ਉਹਨੇ ਕੰਮ ਕੀਤੇ ਆ, ਉਹਦੇ ਕੈਂਡੀਡੇਟ ਵੱਡੇ ਬਹੁਮਤ ਨਾਲ ਜਿੱਤਣੇ ਆ, ਤੇ ਉਹਦੇ ਆਪਦੀ ਇੱਜ਼ਤ ਬਚਾਉਣ ਲਈ ਜਾਂ ਮੰਨ ਲਓ ਆਪਦੀ ਸਾਖ ਬਚਾਉਣ ਲਈ ਜਾਂ ਉਹ ਮੈਦਾਨ ਵਿੱਚ ਆਉਣਾ ਹੀ ਨਹੀਂ ਚਾਹੁੰਦੇ ਕਿ ਅਸੀਂ ਚੰਗ ਜਾਂ ਜਿੱਤੇ ਆ ਜਾਂ ਹਾਰੇ ਜੋ ਹੈਗੇ ਆ ਠੀਕ ਆ, ਪਰ ਅਸੀਂ ਆਪਣਾ ਜਿਹੜਾ ਵੀ ਉਹ ਰਾਜਨੀਤਿਕ ਕੈਰੀਅਰ ਨੂੰ ਸਾਡੇ ਨੂੰ ਢਾਹ ਨਾ ਲੱਗੇ, ਕਿਉਂਕਿ ਤੇਰਾਂ ਜ਼ੀਰੋ ਜਿਹੜੇ ਆ ਉਹ ਤੇਰਾਂ ਐਮਪੀ ਮਾਨ ਸਾਹਿਬ ਦੇ ਜਿੱਤ ਰਹੇ ਆ। ਔਰ ਵਲੰਟੀਅਰਾਂ ਵਿੱਚ ਵੀ ਬਹੁਤ ਜੋਸ਼ ਆ, ਕਿਉਂਕਿ ਸੀਐਮ ਸਾਹਿਬ ਨੇ ਕਹਿਤਾ ਠੀਕ ਹੈ ਨਾਰਾਜ਼ਗੀਆਂ ਹੈਗੀਆਂ ਵਾ, ਸਾਡੇ ਵਲੰਟੀਅਰਾਂ ਵਿੱਚ ਨਾਰਾਜ਼ਗੀਆਂ ਹੈਗੀਆਂ ਵਾ, ਤੇਰਾਂ ਚੌਦਾਂ ਪੰਦਰਾਂ ਵਾਲਿਆਂ 'ਚ ਨਾਰਾਜ਼ਗੀਆਂ ਹੈਗੀਆਂ, ਸਤਾਰਾਂ ਵਾਲਿਆਂ 'ਚ ਨਾਰਾਜ਼ਗੀਆਂ ਹੈਗੀਆਂ ਵਾ, ਪਰ ਸੀਐਮ ਸਾਹਿਬ ਨੇ ਕਿਹਾ ਕਿ ਜਿਹੜੇ ਪੁਰਾਣੇ ਬੰਦੇ ਆ ਜਿਵੇਂ ਜੋ ਵੀ ਨਹੀਂ ਉਹਨਾਂ ਨੂੰ ਅਜੇ ਕੋਈ ਜਿਵੇਂ ਆਪਾਂ ਵੀ ਅਜੇ ਅਹੁਦੇ ਨਹੀਂ ਮਿਲੇ, ਕਾਫੀ ਨੂੰ ਮਿਲ ਚੁੱਕੇ ਆ, ਤੇ ਅਹੁਦੇ ਸਾਡੇ ਕੋਲ ਸਰਕਾਰ ਕੋਲ ਇੰਨੇ ਕੁ ਅਹੁਦੇ ਆ ਤੇ ਬੰਦੇ ਥੁੜ ਜਾਣਗੇ, ਅਹੁਦੇ ਨਹੀਂ ਮੁੱਕਦੇ, ਬੰਦਿਆਂ ਦੇ ਬੰਦਿਆਂ ਦੀ ਘਾਟ ਆ ਜੂਗੀ ਪਰ ਅਹੁਦੇ ਨਹੀਂ ਮੁੱਕਦੇ, ਵਾਰੀ ਸਭ ਦੀ ਆਊਗੀ। ਭਰੋਸਾ ਰੱਖੋ, ਯਕੀਨ ਰੱਖੋ, ਸੀਐਮ ਸਾਹਿਬ ਦਾ ਮੋਢੇ ਨਾਲ ਮੋਢਾ ਜੋੜ ਕੇ ਉਹਨੂੰ ਜਿਤਾਓ, ਉਹਨੂੰ ਪਾਰਲੀਮੈਂਟ ਵਿੱਚ ਮਜ਼ਬੂਤ ਕਰੋ, ਤੇਰਾਂ ਯੋਧੇ ਜਿਤਾ ਕੇ ਪਾਰਲੀਮੈਂਟ ਆਪਾਂ ਭੇਜੀਏ, ਸ਼ੇਰ ਬੱਬਰ ਜਿਹੜੇ ਆਪਣੇ ਪੰਜਾਬ ਦੀ ਆਵਾਜ਼ ਉੱਥੇ ਵੀ ਬਣਨ, ਕਿਉਂਕਿ ਜਿਹੜੇ ਪਹਿਲਾਂ ਗਏ ਆ ਮੈਨੂੰ ਤਾਂ ਲੱਗਦਾ ਨਹੀਂ ਵੀ ਉਹ ਉਹਨਾਂ ਕੁਛ ਕੀਤਾ ਜਾਂ ਉਹ ਆਪਦੀ ਉਹਨਾਂ ਜੋ ਨਾ ਜਾਂ ਉਹਨਾਂ ਨੂੰ ਕੋਈ ਪ੍ਰਾਪਤੀ ਕੋਈ ਆਪਣੀ ਵੀ ਜਿਹੜੀ ਉੱਥੋਂ ਹਾਸਲ ਕੀਤੀ ਹੋਵੇ। ਸੀਐਮ ਸਾਹਿਬ ਜਦੋਂ ਐਮਪੀ ਹੁੰਦੇ ਸੀ ਵੇਖੋ ਕਿੱਦਾਂ ਉਹਨਾਂ ਨੇ ਪਾਰਲੀਮੈਂਟ ਵਿੱਚ ਮੁੱਦੇ ਚੁੱਕੇ, ਕਿੱਦਾਂ ਉਹਨਾਂ ਹੱਲ ਵੀ ਕਰਵਾਏ।
ਹੁਣ ਉਹਨਾਂ ਦੀ ਲੀਹ ਤੇ ਜਿਵੇਂ ਸਾਡੇ ਕਰਮਜੀਤ ਅਨਮੋਲ ਜੀ ਆ, ਬਹੁਤ ਵਧੀਆ ਇਨਸਾਨ ਆ, ਪਰਸਨਲੀ ਵੀ ਜਾਣਦੇ ਉਹਨਾਂ ਨੂੰ, ਵੀ ਉਹ ਜਿਹੜੀ ਇਹ ਦੂਜੀ ਕਾਪੀ ਜਿਹੜੀ ਬਣ ਕੇ ਵਿਖਾਉਣਗੇ, ਉਹ ਸੀਐਮ ਸਾਹਿਬ ਦੀ ਜਗ੍ਹਾ ਉਹ ਕਰਮਜੀਤ ਅਨਮੋਲ ਹੋਣਗੇ। ਤੇ ਮੇਰੀ ਬੇਨਤੀ ਆ ਕਿ ਜਿਹੜੇ ਵਲੰਟੀਅਰ ਸਾਥੀ ਆ ਕਿ ਕੋਈ ਨਿੱਕੇ ਮੋਟੇ ਪਰਸਨਲ ਗਿਲੇ ਸ਼ਿਕਵੇ ਛੱਡ ਕੇ ਆਪਾਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਉਹ ਜੇਲ੍ਹ ਵਿੱਚ ਨੇ, ਪਰ ਉਹ ਜੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਰਹਿੰਦੇ, ਜੇਲ੍ਹ ਵਿੱਚ ਆ, ਤੇ ਉਹਦਿਆਂ ਦੀ ਰੂਹਾਂ, ਉਹਨਾਂ ਦੇ ਜਿਹੜੇ ਲੱਖਾਂ ਵਲੰਟੀਅਰ ਆ, ਉਹ ਕੇਜਰੀਵਾਲ ਹੀ ਆ, ਉਹ ਭਗਵੰਤ ਮਾਨ ਹੀ ਆ, ਉਹ ਅਸੀਂ ਬੈਠੇ ਆ। ਅਸੀਂ ਰਾਤ ਦਿਨ ਇੱਕ ਕਰ ਦਿਆਂਗੇ, ਰਾਤ ਦਿਨ ਇੱਕ ਕਰ ਦਿਆਂਗੇ। ਹੱਥੋਂ ਪਰਸੋਂ ਸਾਡੀ ਇਹ ਆ ਗਈ ਸੀ ਤਰੀਕ ਸੀਗੇ, ਸਰਦਾਰ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਵੀ ਥਾਪੜਾ ਦਿੱਤਾ ਕਿ ਸ਼ੇਰਦਿਲ ਜੀ ਤਗੜੇ ਹੋ ਜਾਓ, ਵੱਟ ਕੱਢ ਦੇਣ ਕਿ ਪਤਾ ਲੱਗ ਜੇ ਵੀ ਆਪਾਂ ਵੀ ਤੇਰਾਂ ਦੀਆਂ ਤੇਰਾਂ ਲੈ ਕੇ ਜਾਣੀਆਂ, ਉਹਨਾਂ ਦਾ ਵੀ ਥਾਪੜਾ ਵਾ। ਤੇ ਅਸੀਂ ਸਪੀਕਰ ਸਾਹਿਬ ਜੀ ਨੂੰ ਵੀ ਯਕੀਨ ਦਿਵਾਉਂਦੇ ਹਾਂ, ਭਰੋਸਾ ਦਿਵਾਉਂਦੇ ਹਾਂ ਕਿ ਸਪੀਕਰ ਸਾਹਿਬ ਅਸੀਂ ਆਪ ਜੀ ਦੀ ਕਮਾਂਡ ਹੇਠ ਆਮ ਆਦਮੀ ਪਾਰਟੀ ਨੂੰ ਤਗੜੇ ਵੱਡੇ ਬਹੁਮਤ ਨਾਲ ਜਿਹੜਾ ਵੀ ਜਿਤਾਵਾਂਗੇ ਲੋਕ ਸਭਾ ਚੋਣ, ਤੇ ਸਾਰੇ ਕੈਂਡੀਡੇਟ ਵੱਧ ਤੋਂ ਵੱਧ ਲੀਡ ਤੇ ਜਿਤਾਵਾਂਗੇ। ਅਸੀਂ ਰਾਤ ਦਿਨ ਇੱਕ ਕਰਦੇ ਹਾਂ। ਮੇਰੇ ਡਿਸਕ ਦੀ ਪ੍ਰੋਬਲਮ ਆ, ਮੇਰੇ ਡਿਸਕ ਦੀ ਪ੍ਰੋਬਲਮ ਅੱਜ ਮੈਂ ਦਿਖਾ ਕੇ ਆਇਆ ਵਾਂ, ਤੇ ਲੱਕ ਮੇਰਾ ਬੱਧਾ ਆਇਆ ਵਾ, ਤੇ ਡਿਸਕ ਦੀ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਜਿਹੜਾ ਵੀ ਘਰੇ ਨੀਂਦ ਨਹੀਂ ਆਉਂਦੀ, ਘਰੇ ਚੈਨ ਨਹੀਂ ਹੁੰਦਾ, ਗਿਆਰਾਂ ਬਾਰਾਂ ਵਜੇ ਸੌਂਦੇ ਆ, ਦੋ ਢਾਈ ਵਜੇ ਫਿਰ ਉੱਠ ਪਈਦਾ ਤੇ ਮਹਾਰਾਜ ਦੇ ਅਰਦਾਸ ਬੇਨਤੀ ਕਰਕੇ ਫਿਰ ਚੜ੍ਹਦੀ ਕਲਾ ਨਾਲ ਗਰਾਊਂਡ ਤੇ ਨਿਕਲ ਜਾਈਦਾ ਕਿ ਅਸੀਂ ਆਪਣੀ ਪਾਰਟੀ ਨੂੰ ਵੱਧ ਤੋਂ ਵੱਧ ਜਿਹੜਾ ਵੀ ਪਾਰਲੀਮੈਂਟ ਵਿੱਚ ਮਜ਼ਬੂਤ ਕਰਨਾ ਤੇ ਅਸੀਂ ਆਪਣੇ ਕੈਂਡੀਡੇਟ ਜਿਤਾਉਣੇ ਆ। ਤੇ ਬਾਕੀ ਜਿਹੜੇ ਬੰਦੇ ਵਲੰਟੀਅਰ ਜਾਂ ਆਗੂ ਜਿਹੜੇ ਜਿਹੜੇ ਅਹੁਦੇ ਲੈ ਕੇ ਬੈਠੇ ਆ, ਉਹਨਾਂ ਦੇ ਮੂੰਹ 'ਚ ਲਾਚੀਆਂ ਪਾਈਆਂ ਹੋਈਆਂ ਵਾ, ਉਹ ਕੀ ਕਰਨ ਦੇ ਆ? ਉਹ ਅਜੇ ਤੱਕ ਜਿਹੜੇ ਸਾਡੇ ਵਰਗੇ ਆ ਉਹ ਰਾਤ ਦਿਨ ਕਰਦੇ ਆ, ਅਜੇ ਤੱਕ ਉਹਨਾਂ ਦਾ ਮੈਂ ਡੋਰ ਟੂ ਡੋਰ ਨਹੀਂ ਵੇਖਿਆ, ਉਹਨਾਂ ਦੀ ਮੈਂ ਕੋਈ ਗਤੀਵਿਧੀ ਨਹੀਂ ਵੇਖੀ। ਉਹ ਪੰਜਾਬ ਲੈਵਲ ਦੇ ਅਹੁਦੇ ਲੈ ਕੇ ਘਰੇ ਬੈਠੇ ਹੋਏ ਆ, ਉਹ ਕਿਉਂ ਬੈਠੇ ਆ? ਥੋੜ੍ਹਾ ਜਿਹਾ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸਾਡੇ ਸਪੀਕਰ ਸਾਹਿਬ ਤੇ ਆਪਣਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਜੀ ਨੂੰ ਬੇਨਤੀ ਕਰਦਾ ਕਿ ਥੋੜ੍ਹੇ ਜਿਹੇ ਕੰਨ ਖਿੱਚੋ, ਉਹਨਾਂ ਦੇ ਜਿਹੜਾ ਪੇਜ ਆ ਉਹ ਕੱਸੋ, ਉਹਨਾਂ ਸਕਰੂ ਕੱਸ ਦਿਓ ਥੋੜ੍ਹਾ ਜਿਹਾ ਵੀ ਉਹ ਗਰਾਊਂਡ 'ਤੇ ਕੀ ਕਰਦੇ ਆ। ਜੇ ਅਸੀਂ ਅਹੁਦੇ ਦਿੱਤੇ, ਚਾਹੇ ਕੋਈ ਜ਼ਿਲ੍ਹਾ ਪ੍ਰਧਾਨ ਹੋਵੇ, ਚਾਹੇ ਕਿਸੇ ਵੀ ਅਹੁਦੇ ਦਾ ਹੋਵੇ, ਉਹ ਉਹ ਲੋਕਾਂ ਦੇ ਵਿੱਚ ਕਿਉਂ ਨਹੀਂ ਜਾਂਦੇ ਆ? ਜਿਨ੍ਹਾਂ ਕੋਲ ਕੁਛ ਵੀ ਨਹੀਂ ਆ, ਉਹ ਲੋਕਾਂ ਦੇ ਵਿੱਚ ਜਾ ਰਹੇ ਆ, ਲੋਕਾਂ ਦੇ ਬੂਹੇ ਖੜਕਾ ਰਹੇ ਆ, ਉਹ ਲੋਕਾਂ ਨੂੰ ਪਾਰਟੀ ਦੇ ਕੀਤੇ ਕੰਮ ਗਿਣਾ ਰਹੇ ਆ। ਤੇ ਇਹ ਇਹ ਜਿਹੜੇ ਜ਼ਿਲ੍ਹਿਆਂ ਦੇ ਬੈਠੇ ਆ ਜਾਂ ਸਕੱਤਰ ਆ ਜਾਂ ਪ੍ਰਧਾਨ ਆ ਜਾਂ ਕੋਈ, ਇਹ ਕਿੱਥੇ ਆ? ਇਹਨਾਂ ਦੀ ਗਤੀਵਿਧੀ ਕਿੱਥੇ ਆ? ਅਸੀਂ ਅਹੁਦੇ ਇਸ ਕੰਮ ਲਈ ਨਹੀਂ ਦਿੱਤੇ ਵੀ ਤੁਹਾਨੂੰ ਗੱਡੀਆਂ ਦੇ ਵੇਖ ਕੇ ਏਸੀਆਂ 'ਚ ਬਹਿ ਕੇ ਤੇ ਏਸੀਆਂ 'ਚ ਉਤਰ ਕੇ ਤੇ ਏਸੀਆਂ 'ਚ ਬਹਿ ਜਾਓ, ਕੰਮ ਕਰਕੇ ਵਿਖਾਓ। ਨਹੀਂ ਤਾਂ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਕਰਦਾ, ਜਿਹੜੇ ਇਹੋ ਜਿਹੇ ਬੈਠੇ ਆ ਵਿਹਲੜ ਆ, ਅਹੁਦੇ ਲੈ ਕੇ ਘਰੇ ਸੁੱਤੇ ਆ, ਇਹਨਾਂ ਦੇ ਅਹੁਦੇ ਬਦਲੇ ਜਾਣ ਤੇ ਚੰਗੇ ਨੇਕ ਯੋਧਿਆਂ ਨੂੰ ਅਹੁਦੇ ਦਿਓ ਜਿਹੜੇ ਰਾਤ ਦਿਨ ਜਿਹੜੇ ਪਾਰਟੀ ਦੀ ਖਪਾਉਂਦੇ ਆ। ਤੇ ਵੇਖੋ ਨਾਲੇ ਕਿੱਡੇ ਵੱਡੇ ਬਹੁਮਤ ਨਾਲ ਆਪਾਂ ਨੂੰ ਲੀਡਾਂ ਦਵਾਉਂਦੇ ਆ। ਅੱਜ ਪੁਰਾਣੇ ਵਲੰਟੀਅਰ ਘਰੇ ਬੈਠੇ ਹੋਏ ਆ। ਤੇ ਮੇਰੀ ਕੈਂਡੀਡੇਟਾਂ ਨੂੰ ਵੀ ਬੇਨਤੀ ਆ, ਐਮਐਲਏ ਸਾਹਿਬਾਨਾਂ ਨੂੰ ਵੀ ਬੇਨਤੀ ਆ ਵੀ ਭਾਈ ਅਜੇ ਤੱਕ ਤੁਸੀਂ ਪੁਰਾਣੇ ਬੰਦਿਆਂ ਦੇ ਬੂਹਿਆਂ ਤੇ ਨਹੀਂ ਪਹੁੰਚੇ।
ਅਜੇ ਤੱਕ ਤੁਸੀਂ ਬੂਹਿਆਂ ਦੇ ਬੰਦਿਆਂ ਦੇ ਪਹੁੰਚੇ ਨਹੀਂ, ਵਲੰਟੀਅਰਾਂ ਨੂੰ ਮਨਾਉਣ ਲਈ ਗਏ, ਉਹਨਾਂ ਨਾਲ ਤੁਹਾਡਾ ਰਾਬਤਾ ਕਾਇਮ ਨਹੀਂ ਹੋਇਆ। ਮੇਰੀ ਪੂਰੀ ਜ਼ਿਲ੍ਹੇ ਦੀ ਮੇਰੇ ਤੋਂ ਰਿਪੋਰਟ ਆ ਕਿ ਅਜੇ ਤੱਕ ਪੁਰਾਣੇ ਬੰਦਿਆਂ ਤੱਕ ਤੁਸੀਂ ਪਹੁੰਚ ਨਹੀਂ ਕੀਤੀ ਤੇ ਨਵੇਂ ਡੱਡੂਆਂ ਨੇ ਨਹੀਂ ਜਿਤਾਉਣਾ ਆਪਾਂ ਨੂੰ। ਨਵੇਂ ਡੱਡੂ ਨੇ ਇਹਨੇ ਜਿਤਾਉਣਾ ਨਹੀਂ, ਬਰਸਾਤੀ ਡੱਡੂਆਂ ਨੇ, ਇਹ ਜਿਹੜੇ ਸਰਪੰਚੀਆਂ ਦੀ ਚਾਹ ਤੇ ਆਏ ਆ। ਤੇ ਬਾਕੀ ਮੇਰੀ ਵਲੰਟੀਅਰ ਨੂੰ ਬੇਨਤੀ ਆ ਵੀ ਪ- ਸਰਪੰਚ ਜਿਹੜੇ ਬਣਨਗੇ, ਮੈਂਬਰ ਬਣਨਗੇ, ਜ਼ਿਲ੍ਹਾ ਪ੍ਰੀਸ਼ਦ ਬਣਨਗੇ, ਬਲਾਕ ਸੰਮਤੀ ਮੈਂਬਰ ਬਣਨਗੇ, ਉਹ ਬਣਨਗੇ ਪੁਰਾਣੇ ਬੰਦੇ, ਨਵਿਆਂ ਨੂੰ ਨਹੀਂ ਬਣਨਾ। ਸੀਐਮ ਸਾਹਿਬ ਨੇ, ਸਪੀਕਰ ਸਾਹਿਬ ਨੇ ਪੁਰਾਣੇ ਬੰਦੇ ਬਣਾਉਣੇ ਆ। ਜੇ ਨਵਿਆਂ ਨੂੰ ਬਣਾਤਾ ਉਹ ਤੇ ਕੱਲ ਨੂੰ ਵੋਟਾਂ ਹੀ ਆਪਣੀ ਪਾਰਟੀ 'ਚ ਭੱਜ ਜਾਣਗੇ, ਭੱਜਣ ਵੀ ਦਏ ਆ। ਆ ਮੇਰੇ ਪੱਟੀ ਹਲਕੇ 'ਚ ਭੱਜੇ ਗਈ ਆ, ਲੋਕੇ ਪਿੰਡ ਤੋਂ ਭੱਜ ਗਿਆ ਜਿਹੜੇ ਨਵੇਂ ਆਏ ਸੀਗੇ, ਕੱਲ ਪੱਟੀ ਹਲਕੇ ਤੋਂ ਲੋਹਾਰੀਆ ਭੱਜ ਗਿਆ। ਇਹ ਕਿਉਂਕਿ ਬਰਸਾਤੀ ਡੱਡੂ ਸੀ, ਪੁਰਾਣੇ ਬੰਦੇ ਟਿੱਗੇ ਹੋਏ ਆ ਤੇ।